ਹੈਲੋ, ਉਹ ਭਰਾ ਤੇਰੇ ਘਰ ਬਾਹਰ ਖਲੋਤਾ ਆ, ਉਹ ਛੇਤੀ ਆ ਜਾ ਭਰਾਵਾ। ਅੱਗੇ ਟਾਈਮ ਵੇਖ ਲੈ ਕਿੰਨਾ ਹੋ ਗਿਆ ਈ, ਦੋ ਵੱਜ ਗਏ ਆ। ਵਿਆਹ ਤੇ ਜਾ ਕੇ ਆਪਾਂ ਸਵਾਹ ਕੁਛ ਖਾਣਾ। ਬਾਈ ਕਿੰਨੇ ਪਾ ਦਈਏ?
ਪੰਜ ਸੌ ਬੜਾ ਯਾਰ।
ਬਹੁਤ ਆ, ਇੱਧਰ ਇੱਧਰ ਬਾਈ, ਇੱਧਰ।
ਬਹੁਤ ਆ। ਹਾਂਜੀ ਹਾਂਜੀ ਭਾਜੀ।
ਨੋਨ ਵੈਜ ਕੀ ਕੀ ਹੈਗਾ?
ਭਾਈ ਨੋਨ ਵੈਜ ਤਾਂ ਹੈਗਾ ਨਹੀਂ।
ਦਾਰੂ?
ਦਾਰੂ ਵੀ ਨਹੀਂ ਹੈਗੀ ਭਾਜੀ।
ਪਨੀਰ ਲਾਇਆ ਫਿਰ।
ਆ ਪਨੀਰ ਲਿਆ ਦਿੰਦਾ ਜੀ।
ਮਨਚੂਰੀਅਨ ਮਨਚੂਰੀਅਨ ਵੀ ਲੈ ਆਈ ਆਗੇ।
ਠੀਕ ਠੀਕ ਭਾਜੀ।
ਤੂੰ ਇੱਕ ਕੰਮ ਕਰ, ਤੂੰ ਸਾਡੇ ਕੋਲ ਹੀ ਰਹੀਂ ਜਾਂਦੀ, ਬਾਕੀ ਤੇਰਾ ਸੇਵਾ ਪਾਣੀ ਕਰ ਦਾਂਗੇ।
ਚਲੋ ਠੀਕ ਹੈ ਭਾਜੀ।
ਨਹੀਂ ਲੈਣੀ ਬਿਲਕੁਲ ਵੀ।
ਸਾਡੇ ਕੋਲ ਹੀ ਰਹਿਣਾ ਤੂੰ।
ਓਕੇ ਭਾਜੀ। ਠੀਕ ਠੀਕ।
ਲਈਆ ਟੇਬਲ ਭਰਨਾ ਟੇਬਲ। ਘੈਂਟ ਜੀ ਫੋਟੋ ਖਿੱਚੀ ਘੈਂਟ ਜੀ। ਬਾਈ ਵੇਖੋ ਕੀ ਕੀ ਖਾਣਾ ਆ।
ਜੋ ਲੱਭਦਾ ਖਾਈ ਚੱਲ, ਸਗਨ ਪਾਉਣਾ ਆ।
ਆ ਵੀ ਖਾਈਏ, ਉਹ ਵੀ ਖਾਈਏ, ਉਹ ਵੀ ਖਾਈਏ, ਕਿਹੜੀ ਲਈ ਆ?
ਸਭ ਕੁਝ ਖਾਣਾ, ਸਭ ਕੁਝ।
ਐਂਟੀਕਿਊਟੀ ਲਾਈ ਇਹਨਾਂ ਨੇ ਦਾਰੂ।
ਸਿਰ ਨੂੰ ਤੇ ਨਹੀਂ ਚੜਦੀ?
ਨਾ ਨਾ, ਸਿਰ ਨੂੰ ਕਿੱਥੇ ਚੜਦੀ ਆ।
ਅੱਛਾ ਸਾਲੇ ਘੱਟ ਪਈ ਬਾਜੇ ਤੋਂ ਡਰਾਮੇ ਕਰਦਾ ਨਾ।
ਨਹੀਂ ਨਹੀਂ, ਮੈਨੂੰ ਨਹੀਂ ਚੜਦੀ।
ਹਾਂ ਬਾਈ, ਪੀਲੀ ਪਾਰਕਿੰਗ ਚ ਆ ਗਏ। ਪਾਲਾ ਪਾਲਾ ਬਾਈ, ਆ ਵੀ ਪਾਲਾ, ਆ ਵੀ ਖਾ ਲਿਆ, ਆ ਵੀ ਖਾ ਲਿਆ, ਆ ਵੀ ਖਾ ਲਿਆ। ਸਾਲਾ ਤੈਨੂੰ ਕਿਹਾ ਹੈਗਾ ਤੈਨੂੰ ਚੜ ਜਾਂਦੀ ਆ।
ਉਹ ਸਾਲਿਆ ਨਹੀਂ ਚੜੀ, ਭਾਵੇਂ ਦੋ ਬੋਤਲਾਂ ਹੋਰ ਪਿਆ ਦੇ ਅਜੇ।
ਯਾਰ ਜੇ ਪੰਜ ਮਿੰਟ ਹੋਰ ਰਹਿੰਦੇ ਨਾ, ਉਹ ਕੁੜੀ ਸੈੱਟ ਹੋਈ ਨਹੀਂ ਮੇਰੇ ਨਾਲ।